ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਇੱਕ ਪ੍ਰੇਰਨਾਦਾਇਕ ਪ੍ਰਸੰਗ। ਇੱਕ ਨਿੱਕੀ ਜਿਹੀ ਕੁੜੀ ਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ ਸੀ। ਉਹਦੇ ਮਾਤਾ ਪਿਤਾ ਨੇ ਉਸ ਨੂੰ ਬਹੁਤ ਸਮਝਾਇਆ ਕਿ ਹਨੇਰੇ ਤੋਂ ਨਹੀਂ ਡਰਨਾ ਚਾਹੀਦਾ, ਪਰ ਉਹ ਨਹੀਂ ਮੰਨੀ। ਇੱਕ ਦਿਨ ਉਸ ਕੁੜੀ ਦੀ ਮਾਂ ਨੇ ਉਸ ਨੂੰ ਪਰੀ ਦੀ ਕਹਾਣੀ ਸੁਣਾਈ ਕਿ ਪਰੀ ਵੀ ਹਨੇਰੇ ਤੋਂ ਡਰਦੀ ਸੀ। ਪਰੀ ਨੇ ਹਨੇਰੇ ਨੂੰ ਦੂਰ ਕਰਨ ਲਈ ਰੋਸ਼ਨੀ ਦਾ ਗੁਬਾਰਾ ਬਣਾਇਆ। ਉਹ ਰਾਤ ਨੂੰ ਜਦ ਕਿਤੇ ਜਾਂਦੀ ਸੀ ਤਾਂ ਰੋਸ਼ਨੀ ਵਾਲਾ ਗੁਬਾਰਾ ਨਾਲ ਲੈ ਜਾਂਦੀ। ਜਦੋਂ ਉਹਨੂੰ ਡਰ ਲੱਗਦਾ ਤਾਂ ਉਹ ਗੁਬਾਰੇ ਨੂੰ ਜਲਾ ਕੇ ਰੋਸ਼ਨੀ ਕਰ ਲਿਆ ਕਰੇ। ਕੁੜੀ ਨੂੰ ਇਹ ਕਹਾਣੀ ਬਹੁਤ ਚੰਗੀ ਲੱਗੀ ਤੇ ਉਸਨੇ ਆਪਣੀ ਮਾਂ ਦੀ ਮਦਦ ਦੇ ਨਾਲ ਰੋਸ਼ਨੀ ਦਾ ਗੁਬਾਰਾ ਬਣਾਇਆ। ਰਾਤ ਨੂੰ ਉਹ ਗੁਬਾਰਾ ਨਾਲ ਲੈ ਕੇ ਸੁੱਤੀ। ਜਦੋਂ ਉਸ ਨੂੰ ਹਨੇਰੇ ਤੋਂ ਡਰ ਲੱਗਣ ਲੱਗਾ ਤਾਂ ਉਸਨੇ ਗੁਬਾਰੇ ਨੂੰ ਜਲਾ ਕੇ ਰੋਸ਼ਨੀ ਕੀਤੀ। ਇਸ ਤਰ੍ਹਾਂ ਉਸ ਦਾ ਡਰ ਹੌਲੀ-ਹੌਲੀ ਦੂਰ ਹੋ ਗਿਆ। ਇਸ ਪ੍ਰਸੰਗ ਤੋਂ ਸਿੱਖਿਆ ਮਿਲਦੀ ਹੈ ਕਿ ਡਰ ਨੂੰ ਦੂਰ ਕਰਨ ਲਈ ਚਾਨਣ ਦੀ ਲੋੜ ਹੁੰਦੀ ਹੈ। ਚਾਨਣ ਸਾਨੂੰ ਉਮੀਦ ਤੇ ਸੁਰੱਖਿਆ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।